Preview, preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਕਰਤਾਰਪੁਰ ਕੋਰੀਡੋਰ ਤੋਂ ਪੰਦਰਾਂ ਵੀਹ ਹੁੱਲੜਬਾਜ਼ ਮੋਟਰਸਾਈਕਲ ਸਵਾਰਾਂ ਨੇ ਮੋਟਰਸਾਈਕਲ ਤੇ ਸਟੰਟ ਕਰਦਿਆਂ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਬੀਤੀ ਦੇਰ ਰਾਤ ਅਰਸ਼ਦੀਪ ਸਿੰਘ ਜੋ ਕਿ ਪਿੰਡ ਦਾਲਮ ਦਾ ਰਹਿਣ ਵਾਲਾ ਸੀ, ਆਪਣੀ ਭੈਣ ਕੋਲ ਪਿੰਡ ਮਾਨ ਵਿਖੇ ਆਇਆ ਸੀ ਅਤੇ ਆਪਣੇ ਮੋਟਰਸਾਈਕਲ ਤੇ ਕਰਤਾਰਪੁਰ ਸਾਹਿਬ ਕੋਰੀਡੋਰ ਰੋਡ ਰਾਹੀਂ ਡੇਰਾ ਬਾਬਾ ਨਾਨਕ ਵਿਖੇ ਸੰਘ ਮੇਲੇ ਵਿੱਚ ਜਾ ਰਿਹਾ ਸੀ, ਜਿਸ ਦੌਰਾਨ ਸਟੰਟਬਾਜ਼ਾਂ ਵੱਲੋਂ ਕੀਤੀ ਜਾ ਰਹੀ ਹੁੱਲੜਬਾਜ਼ੀ ਦੇ ਵਿੱਚ ਅਰਸ਼ਦੀਪ ਸਿੰਘ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਅਤੇ ਅਰਸ਼ਦੀਪ ਸਿੰਘ ਗੰਭੀਰ ਜ਼ਖਮੀ ਹੋ ਗਿਆ। ਜਦ ਉਸ ਦੇ ਸਾਥੀ ਸਿਵਲ ਹਸਪਤਾਲ ਡੇਰਾ ਬਾਬਾ ਨਾਨਕ ਲੈ ਕੇ ਪਹੁੰਚੇ ਤਾਂ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ।
ਆਕਾਸ਼ ਜੀ, ਮੇਰਾ ਸਾਲਾ ਜੀ। ਭਾਜੀ ਆਪਾਂ ਆਏ ਸੀ ਇੱਥੇ, ਮੇਰੀ ਸਾਲੀ ਆਈ ਸੀ, ਠੀਕ ਹੈ, ਆਪਾਂ ਉਹਨਾਂ ਕੋਲ ਆਏ, ਉਹਨਾਂ ਕੋਲ ਆਏ ਤਾਂ ਆਪਾਂ ਕੋਰੀਡੋਰ ਤੇ ਆਏ, ਕੋਰੀਡੋਰ ਤੇ ਆਏ ਤੇ ਆਪਾਂ ਮਤਲਬ ਵਾਪਸ ਜਾ ਰਹੇ ਸੀ ਘਰ ਨੂੰ, ਯੂ ਟਰਨ ਕਰ ਲੱਗੇ, ਥੋੜ੍ਹੀ ਜਿਹੀ ਅੱਗੇ ਗਿਆ, ਆਪਾਂ ਖੜ੍ਹੇ ਸੀ ਲਾਗੇ, ਇਹੀ ਮੁੰਡਾ ਇਕੱਲਾ ਸੀਗਾ ਕੰਮ ਤੇ ਦੂਸਰਾ ਮੋਟਰਸਾਈਕਲ ਵੀ ਸਾਡਾ ਲਾਗੇ ਖੜ੍ਹਾ ਸੀ। ਇਹਨੇ ਯੂ ਟਰਨ ਕੀਤਾ ਜੀ, ਕੱਢਣ ਲੱਗਾ, ਉਹ ਮੁੰਡੇ ਦੋ ਆ ਰਹੇ ਸੀ ਸਟੰਟ ਮੋਟਰਸਾਈਕਲ, ਉਹਨਾਂ ਦੋਨਾਂ ਨੇ ਰੇਸ ਲਾਈ ਵੀ ਬਹੁਤ ਫਾਸਟ ਆ ਰਹੇ ਵੀ ਰੇਸ ਤੁਹਾਨੂੰ ਪਤਾ ਵੀ ਕਿੱਡੀ ਤੇਜ਼ ਆ ਰਹੀ, ਉਹ ਤੇਜ਼ ਆ ਰਹੇ ਜ਼ਿਆਦਾ ਤੇ ਇੱਕ ਨੇ ਤੇ ਕੋਲ ਦੀ ਕੱਢ ਲਿਆ, ਦੂਸਰੇ ਕੋਲ ਕੰਟਰੋਲ ਨਹੀਂ ਹੋਇਆ, ਉਹਨੇ ਵਿੱਚ ਲਿਆ। ਨਹੀਂ ਜੀ, ਉਦੋਂ ਸਾਹ ਚੱਲਦੇ ਸੀ। ਇੱਥੇ ਮੁੰਡੇ ਨੂੰ ਆਪਾਂ ਇਹਨੂੰ ਵਿੱਚ ਭੇਜਿਆ ਨਾਲ ਵੀ ਮੋਟਰਸਾਈਕਲ ਤੇ ਲੈ ਗਿਆ ਚੱਕ ਕੇ, ਤੇ ਆਉਂਦੇ ਆਉਂਦੇ ਰਸਤੇ 'ਚ ਇਹਨਾਂ ਨੂੰ ਐਂਬੂਲੈਂਸ ਮਿਲੀ, ਰਸਤੇ 'ਚ ਇਹਨਾਂ ਐਂਬੂਲੈਂਸ ਵਾਲੇ ਆਪਾਂ ਉੱਥੇ ਖੜ੍ਹੇ ਸੀ, ਬਾਕੀ ਅੱਗੇ ਦਾ ਇਹਨਾਂ ਨੂੰ ਪਤਾ ਵੀ ਐਂਬੂਲੈਂਸ ਤੋਂ ਇਹ ਕਹਿ ਰਿਹਾ ਸੀ ਉਤਾਰਿਆ, ਹੋਸਪਿਟਲ ਅੰਦਰ ਲੈ ਕੇ ਆ ਰਹੇ ਸੀ, ਉਨੀ ਦੇਰ ਨੂੰ ਮੁੰਡੇ ਦੀ ਡੈਥ।
ਕੋਈ ਉੱਥੇ ਪੁਲਿਸ ਵਾਲਾ, ਲੋਕਲ ਵਾਲਾ ਕੋਈ ਨਹੀਂ ਜਿਹੜੇ ਨਾਲ ਆ ਰਹੇ?
ਨਹੀਂ ਜੀ, ਕੋਈ ਨਹੀਂ ਸੀ ਹੈਗਾ ਉਸ ਟਾਈਮ, ਨਹੀਂ ਸੀ ਹੈਗਾ, ਕੋਈ ਨਹੀਂ ਆਇਆ ਜੀ।
ਮੁੰਡੇ ਹੋਰ ਵੀ ਰੇਸ ਲਾ ਰਹੇ ਸੀ
ਹਾਂਜੀ, ਬਹੁਤ ਉਹਨਾਂ ਕੋਲ ਪੰਦਰਾਂ ਸੋਲਾਂ ਮੋਟਰਸਾਈਕਲ ਸੀਗੇ।
ਕੋਰੀਡੋਰ ਰੋਡ।
ਹਾਂਜੀ, ਉਹ ਖੜ੍ਹੇ ਸੀ, ਬਾਕੀ ਦੇ ਉਹ ਦੋ ਆ ਰਹੇ ਸੀ ਬੱਸ ਰੇਸ ਲਾ ਕੇ।
ਕੀ ਮੰਗ ਕਰਦੇ ਹੋ?
ਅਸੀਂ ਅਸੀਂ ਇਨਸਾਫ ਚਾਹੁੰਦੇ ਹਾਂ।
ਮੇਰਾ ਨਾਮ ਜੀ ਡਾਕਟਰ ਗੁਰਸ਼ਰਨ ਸਿੰਘ ਕਾਲੋ, ਮੈਂ ਮੈਡੀਕਲ ਆਫਿਸ।
ਇਹ ਕੇਸ ਆਇਆ?
ਹਾਂਜੀ, ਇੱਕ ਕੇਸ ਆਇਆ ਸੀ ਜੀ ਅਰਸ਼ਪ੍ਰੀਤ ਸਿੰਘ ਨਾਂ ਦਾ, ਬਰੋਡ ਡੈਡ ਸੀ ਸਾਡੇ ਕੋਲ, ਰੋਡ ਸਾਈਡ ਐਕਸੀਡੈਂਟ ਦੀ ਹਿਸਟਰੀ ਨਾਲ ਆਇਆ, ਬਰੋਡ ਡੈਡ ਸੀ ਸਾਡੇ ਕੋਲ, ਅ, ਦਾਲਮ ਪਿੰਡ ਦਾ ਸੀ ਉਹ ਅਰਸ਼ਪ੍ਰੀਤ ਅਰਸ਼ਪ੍ਰੀਤ ਸਿੰਘ।
ਅੱਛਾ, ਕੀ ਦੱਸਦੇ ਆ, ਕੀ ਕਾਰਨ, ਕਿੱਥੇ ਹੋਇਆ?
ਹਾਂਜੀ, ਇੱਥੇ ਅ, ਆਪਣਾ ਡੇਰੇ ਦੇ ਲਾਗੇ ਬਾਹਰਲੀ ਸਾਈਡ ਤੇ, ਸ਼ਾਇਦ ਉਹ ਜਿਹੜੀ ਅ, ਨਵੀਂ ਰੋਡ ਤੇ ਆਈ।
ਕੋਰੀਡੋਰ ਰੋਡ ਤੇ ਮਾਪੇ ਆਏ ਤੇ ਉਹਨਾਂ ਨੂੰ ਕੁਛ ਦੱਸਿਆ, ਪਤਾ ਲੱਗਿਆ?
ਹਾਂਜੀ ਹਾਂਜੀ ਕਾਫੀ ਦੇਰ ਦੇ ਇਹਦੇ ਅੱਠ ਚਾਲੀ ਦੇ ਸਾਡੇ ਕੋਲ ਇੱਥੇ ਆਏ ਸੀ, ਇੱਕ ਸੌ ਅੱਠ ਲੈ ਕੇ ਆਈ ਸੀ ਇਹਨਾਂ ਨੂੰ ਐਂਬੂਲੈਂਸ।
ਅੱਛਾ, ਤੇ ਤੇ ਦੂਸਰਾ ਕੋਈ ਹੋਰ ਵਿਅਕਤੀ?
ਨਹੀਂ, ਇੱਕ ਹੀ ਹੈ।
ਇੱਕ ਹੀ ਹੈ, ਜਿਹਦੇ ਨਾਲ ਵੱਜਾ ਉਹ ਠੀਕ ਹੈ ਬੰਦਾ?
ਉਹਦਾ ਪਤਾ ਨਹੀਂ।
ਚਲੋ ਠੀਕ ਹੈ, ਧੰਨਵਾਦ।
ਇਹ ਨਾ ਅਰਸ਼ਦੀਪ ਸਿੰਘ ਦਾਲਮ ਦਾ ਰਹਿਣ ਵਾਲਾ ਸੀ। ਇਹ ਅੱਜ ਆਪਣੇ ਇਧਰ ਸਿਸਟਰ ਨੂੰ ਮਿਲਣ ਆਇਆ ਸੀ ਮਾਨ ਪਿੰਡ, ਤੇ ਇੱਥੇ ਕੋਰੀਡੋਰ ਤੇ ਨਾ ਇਹਦਾ ਐਕਸੀਡੈਂਟ ਹੋ ਗਿਆ। ਇੱਕ ਦੂਸਰਾ ਮੋਟਰਸਾਈਕਲ ਇਹਦੇ ਵਿੱਚ ਵੱਜਿਆ ਤੇ ਉਹਦੇ ਕਰਕੇ ਇਹਦੀ ਡੈਥ ਹੋ ਗਈ। ਹੁਣ ਇਸ ਜਸਟ ਹੀ ਸਾਨੂੰ ਪਤਾ ਲੱਗਾ, ਅਸੀਂ ਹਸਪਤਾਲ ਆਏ ਹਾਂ। ਉਹਦੇ ਪਰਿਵਾਰਕ ਮੈਂਬਰਾਂ ਨੂੰ ਮਿਲ ਕੇ ਜੋ ਕਹਿਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਕੀ ਦੱਸਦੇ ਕਿੱਦਾਂ ਮੋਟਰਸਾਈਕਲ ਜਿਹੜਾ ਵੱਜਾ ਵਾ?
ਇਹ ਹਲੇ ਦੱਸਣਗੇ, ਵੈਰੀਫਾਈ ਕਰਨ ਦੇ ਆਪਣੇ ਤੌਰ ਤੇ, ਮੈਂ ਵੀ ਕਰਨ ਡਿਆ ਵੀ ਕਿੱਦਾਂ ਐਕਸੀਡੈਂਟ ਹੋਇਆ। ਜਿਹੜੇ ਹਿਸਾਬ ਨਾਲ ਬਿਆਨ ਲਿਖਾਉਣਗੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਸਰ, ਇਹਨਾਂ ਦਾ ਅਹ, ਸਾਡੇ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਕਿਹਾ ਕਿ ਕੋਰੀਡੋਰ ਰੋਡ ਆ ਜਿਹੜਾ, ਉੱਥੇ ਮੋਟਰਸਾਈਕਲ ਪੰਦਰਾਂ ਵੀਹ ਹੁੱਲੜਬਾਜ਼ ਜਿਹੜੇ ਆ ਉਹ ਰੇਸਾਂ ਲਾ ਰਹੇ ਸੀ, ਜਿਹੜੇ ਆ ਕੇ ਉਸ ਮੁੰਡੇ ਦੇ ਵਿੱਚ ਵੱਜੇ, ਜਿਹਦੇ ਕਰਕੇ ਉਹਦੀ ਮੌਤ ਹੋਈ ਹੈ। ਔਰ ਦੂਸਰਾ ਉੱਥੇ ਕੋਈ ਵੀ ਮੁਲਾਜ਼ਮ ਜਿਹੜਾ ਉਹ ਨਹੀਂ ਜਾਂ ਉਹਨਾਂ ਹੁੱਲੜਬਾਜ਼ਾਂ ਨੂੰ ਦੱਸਣਾ ਚਾਹੀਏ, ਹਰ ਸਾਲ ਇੱਦਾਂ ਹੁੰਦਾ।
ਕੋਈ ਨਹੀਂ, ਵੈਰੀਫਾਈ ਕਰ ਲੈਂਦੇ ਹਾਂ। ਵੈਰੀਫਾਈ ਕਰਦੇ ਹਾਂ, ਕੋਈ ਨਹੀਂ, ਡਿਊਟੀਆਂ ਆਲਰੇਡੀ ਲੱਗੀਆਂ, ਫਿਰ ਵੀ ਵੈਰੀਫਾਈ ਕਰ ਲੈਂਦੇ ਹਾਂ ਵੀ ਕੀ ਗੱਲਬਾਤ ਹੋਈ ਹੈ।
ਤੇ ਸਰ, ਉਹ ਕੋਰੀਡੋਰ ਰੋਡ ਜਿਹੜਾ ਬੜਾ ਸੈਂਸਿਟਿਵ ਹੈ ਔਰ ਉੱਥੇ ਟਰੈਕਟਰਾਂ ਦੀਆਂ ਰੇਸਾਂ ਲੱਗਦੀਆਂ, ਮੋਟਰਸਾਈਕਲਾਂ ਦੀਆਂ, ਸੰਗਤ ਦਾ ਬੰਦਾ ਕੋਈ ਹੋਰ ਵੀ ਮਦਦ ਨੁਕਸਾਨ ਕਰ ਸਕਦਾ।
ਨਹੀਂ, ਕੋਈ ਗੱਲ ਨਹੀਂ, ਅਸੀਂ ਉੱਥੇ ਡਿਊਟੀ ਆਲਰੇਡੀ ਲੱਗੀ ਆ, ਫਿਰ ਵੀ ਇਸ ਕਰਕੇ ਆਪਾਂ ਹੋਰ ਡਿਊਟੀ ਕੁਛ ਵਧਾ ਦਾਂਗੇ।
ਸਰ, ਹੁਣ ਪਰਚਾ ਅੰਮ੍ਰਿਤਸਰ ਤੱਕ।
ਨਹੀਂ, ਦੇਖਦੇ ਹਾਂ ਜੀ, ਵੈਰੀਫਾਈ ਕਰਦੇ ਹਾਂ, ਜਿੱਦਾਂ ਬਿਆਨ ਲਿਖਾਉਣਗੇ ਪਰਿਵਾਰਕ ਮੈਂਬਰ ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।